ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਸੰਸਾਰ ਜਾਣਦਾ ਹੈ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੇ ਦਿਨ ਚੱਲ ਰਹੇ ਆ ਔਰ ਦੁਨੀਆ ਭਰ ਦੇ ਸਿੱਖ, ਵਿਦੇਸ਼ਾਂ ਤੋਂ ਪਿਆਰ ਕਰਨ ਵਾਲੀਆਂ, ਇਨਸਾਨੀਅਤ ਦਾ ਹਿਰਦਾ ਰੱਖਣ ਵਾਲੀਆਂ ਰੂਹਾਂ ਇਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਆ ਰਹੀਆਂ। ਸਾਹਿਬਜ਼ਾਦਿਆਂ ਦੇ ਦਰ ਦਾ ਚਾਕਰ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਰਤ ਦੀ ਸਰਕਾਰ ਨੂੰ, ਬਹੁਤ ਦਿੱਕਤ ਆ ਰਹੀ ਹੈ ਸਿੱਖ ਸੰਗਤਾਂ ਨੂੰ ਸ਼ੰਭੂ ਬੈਰੀਅਰ ਦੇ, ਸ਼ੰਭੂ ਜਿਹੜਾ ਬਾਰਡਰ ਹੈ ਉਹਦੇ ਬੰਦ ਹੋਣ ਕਰਕੇ। ਤੁਹਾਡਾ ਕਿਸਾਨਾਂ ਦੇ ਨਾਲ ਕੋਈ ਟਕਰਾਅ ਹੋ ਸਕਦਾ ਹੈ, ਉਹਨਾਂ ਦੇ ਕੀ ਹੱਕ ਨੇ ਉਹ ਤੁਸੀਂ ਨਜਿੱਠਣੇ ਹਨ, ਪਰ ਮੈਂ ਇਸ ਦਰ ਦਾ ਚੌਕੀਦਾਰ ਹੋਣ ਦੇ ਨਾਤੇ ਬੇਨਤੀ ਕਰਦਾ, ਉਹ ਵੀ ਇਸੇ ਦੇਸ਼ ਦੇ ਵਾਸੀ ਨੇ ਕਿਸਾਨ, ਕੋਈ ਵੱਖਰੀ ਧਰਤੀ ਤੋਂ ਨਹੀਂ ਆਏ ਜਿਨ੍ਹਾਂ ਵਾਸਤੇ ਕੰਧਾਂ ਕੱਢੀਆਂ ਗਈਆਂ, ਪਰ ਉਹਨਾਂ ਲਈ ਕੱਢੀਆਂ ਹੋਈਆਂ ਕੰਧਾਂ ਜਿਹੜੀਆਂ ਨੇ ਉਹ ਆਉਣ ਵਾਲੇ ਸ਼ਰਧਾਲੂਆਂ ਵਾਸਤੇ ਬਹੁਤ ਦਿੱਕਤ ਬਣ ਰਹੀਆਂ ਨੇ। ਵੈਸੇ ਤੇ ਸਾਰੇ ਲੋਕਾਂ ਨੂੰ ਹੀ ਦਿੱਕਤਾਂ ਹੁੰਦੀਆਂ, ਪਰ ਘੱਟੋ ਘੱਟ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਕਿਸਾਨਾਂ ਨਾਲ ਵੀ ਗੱਲ ਹੋਈ ਹੈ, ਜ਼ਿੰਮੇਵਾਰੀ ਲੈਂਦੇ ਆ। ਹਰਿਆਣੇ ਦੇ ਕਿਸਾਨਾਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਦਿੱਤੀ ਹੈ ਕਿ ਅਸੀਂ ਮੌਕੇ ਦਾ ਫਾਇਦਾ ਉਠਾ ਕੇ ਬਾਰਡਰ ਪਾਰ ਕਰਕੇ ਇੱਧਰ ਨਹੀਂ ਆਵਾਂਗੇ। ਤਾਂ ਤੁਹਾਨੂੰ ਤਰਲਾ ਲੈ ਕੇ ਬੇਨਤੀ ਕਰਦਾ ਵੀ ਭਾਈ ਇਹ ਦਰਵਾਜ਼ੇ ਖੋਲੋ, ਇਹ ਕੰਧਾਂ ਖੋਲੋ। ਇਸ ਗੱਲ ਦਾ ਵੀ ਧਿਆਨ ਰੱਖੋ ਕਿ ਸਾਹਿਬਜ਼ਾਦਿਆਂ ਨੂੰ ਅਕੀਦਤ, ਸ਼ਰਧਾ, ਪ੍ਰੇਮ ਭੇਟਾ ਕਰਨ ਵਾਸਤੇ ਸੰਗਤਾਂ ਆ ਰਹੀਆਂ ਨੇ। ਪਾਪਾਂ ਦੇ ਭਾਗੀ ਨਾ ਬਣੋ ਸੰਗਤਾਂ ਨੂੰ ਰੋਕ ਕੇ। ਮੇਰੀ ਤਰਲਾ ਲੈ ਕੇ ਮਿੰਨਤ ਹੈ ਤੁਹਾਡੇ ਚਰਨਾਂ 'ਚ ਆਜ਼ਾਦ ਦੇਸ਼ ਦੇ ਅੰਦਰ ਕਿ ਕਿਰਪਾ ਕਰਕੇ ਸਿੱਖ ਸੰਗਤਾਂ ਦੇ ਜਜ਼ਬਾਤਾਂ ਨੂੰ ਧਿਆਨ 'ਚ ਰੱਖ ਕੇ ਇਹ ਦਰਵਾਜ਼ੇ, ਕੰਧਾਂ ਹਟਾ ਦਿਓ, ਤਾਂ ਕਿ ਘੱਟੋ ਘੱਟ ਇਹ ਦਿਨ ਲੋਕ ਅਕੀਦਤ ਤੇ ਸ਼ਰਧਾ ਆਪਣੀ ਭੇਟ ਕਰ ਸਕਣ ਆ ਕੇ ਗੁਰੂ ਚਰਨਾਂ ਵਿੱਚ। ਇਹ ਬਹੁਤ ਜਜ਼ਬਾਤੀ ਪਲ ਨੇ, ਇਹਨਾਂ ਦੇ ਵਿੱਚ ਰੋਕਾਂ ਦਾ ਸਬੱਬ ਨਾ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।